ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕਾਂਗਰਸੀ ਨੇਤਾ ਨੂੰ ਘਰ ਦੇ ਵਿੱਚ ਵੜ ਕੇ ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ ਤੇ ਫਿਲਹਾਲ ਕਾਂਗਰਸੀ ਨੇਤਾ ਦੀ ਜਿਹੜੀ ਹਾਲਤ ਉਹ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਕਿ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਿਹੜਾ ਉਹ ਦਾਖਲ ਕਰਵਾਇਆ ਗਿਆ। ਤਾਂ police ਵੱਲੋਂ ਇਸ ਮਾਮਲਾ ਦਰਜ ਕਰਕੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸੀਸੀਟੀਵੀ ਖੰਗਾਲੇ ਜਾ ਰਹੇ ਨੇ ਕਿ ਆਖਿਰਕਾਰ ਇਹ ਹਮਲਾਵਰ ਕੌਣ ਸੀ, ਕਿ ਵਜ੍ਹਾ ਕੀ ਰਹੀ ਹੈ ਇਸ ਗੋਲੀਆਂ ਚਲਾਉਣ ਦੀ, ਕਿਉਂਕਿ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਕਾਂਗਰਸੀ ਨੇਤਾ ਨੇ ਸਿਕਿਉਰਿਟੀ ਦੀ ਮੰਗ ਕੀਤੀ ਸੀ, ਪਰ ਲੇਕਿਨ ਹੁਣ ਘਰ ਦੇ ਵਿੱਚ ਵੜ ਕੇ ਸ਼ਰੇਆਮ ਗੋਲੀਆਂ ਦੇ ਨਾਲ ਜਿਹੜਾ ਭੁੰਨ ਦਿੱਤਾ ਗਿਆ, ਤਾਂ ਹਾਲਤ ਜਿਹੜੀ ਗੰਭੀਰ ਆ। ਤਾਂ police ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ, ਇੱਕ ਸ਼ਹੀਦ ਭਗਤ ਸਿੰਘ ਨਗਰ 'ਚ ਸਾਨੂੰ ਕੰਪਲੇਂਟ ਆਈ ਸੀ ਵੀ ਜਿਹੜੇ ਸਾਬਕਾ ਐਮਸੀ ਨੇ ਨਰਿੰਦਰਪਾਲ ਸਿੰਘ ਸਿੱਧੂ, ਇਹਨਾਂ ਦੇ ਘਰੇ ਜਿਹੜੀ ਫਾਇਰਿੰਗ ਹੋਈ ਹੈ, ਉਸ ਦੇ ਚੱਲਦਿਆਂ ਜਦੋਂ ਅਸੀਂ ਆਏ ਇੱਥੇ ਮੌਕੇ ਤੇ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ, ਸੀਸੀਟੀਵੀ ਵਗੈਰਾ ਸਾਰੇ ਦੇਖ ਰਹੇ ਨੇ, ਤੇ ਪਤਾ ਲੱਗਿਆ ਵੀ ਦੋ ਅਣਪਛਾਤੇ ਵਿਅਕਤੀ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ। ਤੇ ਇਹ ਜਿਹੜਾ ਜੋ ਸਟੇਟ ਇਹਨਾਂ ਦੇ ਦੋ ਫਾਇਰ ਜਿਹੜੇ ਹੈਗੇ ਲੱਗੇ, ਇੱਕ ਤਾਂ ਸ਼ੋਲਡਰ ਦੇ ਕੋਲ, ਇੱਕ ਲੱਤ ਕੋਲ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਉਹਨਾਂ ਦੇ?
ਤੇ ਸ਼ੁਰੂਆਤੀ ਪਤਾ ਲੱਗਾ ਜੀ ਕਾਹਦੇ ਤੇ ਆਏ ਸੀ ਇਹ?
ਇਹ ਹਾਂਜੀ, ਇਸ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹ ਮਾਮਲਾ ਜਿਹੜਾ ਪ੍ਰਾਈਮਾ ਫੇਸੀ ਹੈਗਾ, ਇਹ ਪਰਸਨਲ ਐਨਮਿਟੀ ਦਾ ਲੱਗਦਾ। ਬਾਕੀ ਜੋ ਅਕੋਰਡਿੰਗ ਟੂ ਸਟੇਟਮੈਂਟ ਜੋ ਲਿਖਾਉਣਗੇ ਸਟੇਟਮੈਂਟ, ਉਸ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ।
ਸਰ, ਸੀਸੀਟੀਵੀ ਚੈੱਕ ਕੀਤੀ ਹੋਣੀ ਹੈ?
ਹਾਂਜੀ, ਸੀਸੀਟੀਵੀ ਵਗੈਰਾ ਸਾਰੇ ਚੈੱਕ ਕਰ ਰਹੇ ਹਾਂ।
ਉਹਦੇ 'ਚ ਮੂੰਹ ਵਗੈਰਾ ਬੰਨੇ ਹੋਏ ਕਿ ਵੈਸੇ?
ਹਾਂਜੀ, ਮੂੰਹ ਵਗੈਰਾ ਬੰਨੇ ਹੋਏ ਹੈ।
ਸਰ, ਪੈਦਲ ਆਏ ਸੀ?
ਇਹ ਅਸੀਂ ਹਜੇ ਕੈਮਰੇ ਵੇਖ ਰਹੇ ਹਾਂ, ਉਸ 'ਚ ਜਿਹੜੀ ਹੈਗੀ ਹੈ ਫਰਦਰ ਡਿਟੇਲ ਤੁਹਾਨੂੰ ਜਾਣਕਾਰੀ ਇਸ 'ਤੇ ਦੇਵਾਂਗੇ। ਤੇ ਇਹ ਜਿਹੜਾ ਮਾਮਲਾ ਇਹੀ ਲੱਗਦਾ ਵੀ ਕੋਈ ਇਹਨਾਂ ਦੀ ਆਪਸ ਵਿੱਚ ਕੋਈ ਪਰਸਨਲ ਰੰਜਿਸ਼ ਵਗੈਰਾ ਲੱਗਦੀ ਹੈ ਤੇ ਕੋਈ ਦੂਸਰਾ ਐਂਗਲ ਨਹੀਂ ਇਹਦੇ ਵਿੱਚ ਹੈਗਾ।
ਸਰ, ਇਹਨਾਂ ਦੇ ਪਹਿਲਾਂ ਵੀ ਕਰੀਬ 4 ਸਾਲ ਪਹਿਲਾਂ ਜਦੋਂ ਐਮਸੀ ਦੇ ਇਲੈਕਸ਼ਨ ਹੋਏ ਸੀਗੇ, ਉਦੋਂ ਵੀ ਇਨਸੀਡੈਂਟ ਹੋਇਆ ਸੀ, ਉਹਦੇ ਨਾਲ ਰਿਲੇਟਡ ਹੈ ਜਾਂ ਅਲੱਗ ਟਾਈਪ?
ਹਾਂਜੀ, ਨਹੀਂ, ਹਜੇ ਦੇਖੋ ਇਸ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ ਵੀ ਇਹ ਜਿਹੜਾ ਪਹਿਲੇ ਨਜ਼ਰੀਏ ਜਿਹੜਾ ਹੈਗਾ ਇਹ ਰੰਜਿਸ਼ ਦਾ ਸੀ, ਰੰਜਿਸ਼ ਮਾਮਲਾ ਲੱਗ ਰਿਹਾ। ਬਾਕੀ ਜਿਹੜਾ ਸਟੇਟਮੈਂਟ ਲਿਖਾਉਣਗੇ ਉਸ ਅਕੋਰਡਿੰਗ ਕਾਰਵਾਈ ਕਰਾਂਗੇ।
ਸਰ, ਪਤਾ ਲੱਗਾ ਵੀ ਕਿ ਕਿੰਨੇ ਫਾਇਰ ਹੋਏ?
ਇਹ ਹਜੇ ਦੇਖ ਰਹੇ ਹਾਂ, ਅਸੀਂ ਚੈੱਕ ਕਰ ਰਹੇ ਹਾਂ।
Sher E Punjab News channel ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Sher E Punjab News channel.